ਉਹ ਖੜੀ ਹੈ ਸਾਡੇ ਪਿੰਡ ਦੀ ਕੁੜੀ, ਜਿਹਨੂੰ ਇਹ ਭਜਾ ਕੇ ਲੈ ਕੇ ਆਏ ਨੇ।
30 ਸਾਲ ਪਹਿਲਾਂ ਸਾਡੀ ਕੁੜੀ ਭਜਾ ਕੇ ਲਿਆਈ ਸੀ, ਮੈਂ ਤਾਂ ਉਸ ਦਾ ਬਦਲਾ ਲਿਆ।
ਮੇਰਾ ਤੇ ਬੜਾ ਪਵਾੜੇ ਜਿਹੇ ਵਾਲਾ ਕਿਰਦਾਰ ਹੈ ਫਿਲਮ 'ਚ, ਤੇ ਦੁਸ਼ਮਣੀ ਜਿਹੜੀ ਉਹ ਮੇਰੇ ਤੋਂ ਹੀ ਸ਼ੁਰੂ ਹੁੰਦੀ ਵੀ ਜਿਹੜੀ ਦੁਸ਼ਮਣੀ 30 ਸਾਲ ਪੁਰਾਣੀ ਹੋ ਗਈ ਸੀਗੀ ਤੇ ਉਹ ਨਾਲ ਦੇ ਪਿੰਡ ਵਾਲਿਆਂ ਦੀ ਕੁੜੀ ਜਿਹੜੀ ਨਵੇਂ ਸਿਰਿਓਂ ਭਜਾ ਕੇ ਲੈ ਆਂਦੀ।
ਸਾਡੇ ਤੋਂ ਸਾਡੀ ਬੇਬੇ ਦੀ ਚੁੱਕ ਨਹੀਂ ਨਿਕਲੀ, ਤੂੰ ਕੁੜੀ ਚੁੱਕ ਲਿਆ ਜਾਂਦਾ।
ਭਾਜੀ, ਕਿੱਦਾਂ ਭਜਾਉਣ ਦੇ ਵਿੱਚ ਤੁਸੀਂ ਕਾਮਯਾਬ ਹੋਏ? ਇੱਕ ਨਹੀਂ, ਦੋ ਦੋ ਐਕਟਰ।
ਮੈਂ ਕਾਮਯਾਬ ਹੋਇਆ ਹੀ ਨਹੀਂ ਵੀਰੇ, ਤੁਸੀਂ ਫਿਲਮ ਦੇਖੋਗੇ ਤੁਹਾਨੂੰ ਪਤਾ ਲੱਗੂਗਾ।
ਬਾਪੂ, ਮੈਂ ਕੁੜੀ ਨਾਲ ਭੱਜ ਕੇ ਵਿਆਹ ਕਰਾਇਆ।
ਉਹਨਾਂ ਨੇ ਆਪਣੀ ਇੱਕ ਕੱਢੀ ਐ, ਆਪਾਂ ਤਾਂ ਦੋ ਤਿੰਨ ਕੱਢ ਕੇ ਲੈ ਜਾਂਗੇ।
ਤੇ ਜਿਹੜਾ ਮੇਰਾ ਕੈਰੈਕਟਰ ਹੈਗਾ ਉਹ ਬਾਹਰ ਤੋਂ ਹੈਗਾ, ਮੇਰੀ ਤਰ੍ਹਾਂ ਹੀ ਹੈਗਾ ਹੈ। ਤਦੀ ਉਹ ਮੈਚ ਮੈਚ ਕਰਕੇ
ਕਰ ਗਿਆ।
ਜੇ ਕਿਤੇ ਮੇਰਾ ਮੁੰਡਾ ਸਰਪੰਚ ਦੀ ਪੋਤੀ ਨੂੰ ਕੱਢ ਲਿਆਵੇ, ਫੇਰ ਬਣਦੀ ਹੈ ਗੱਲ।
ਇੰਦਰ ਬਾਈ ਹੋਣੀ ਆ, ਰੁਬੀਨਾ ਜੀ ਨੇ, ਸਾਡੇ ਅਲੀਸ਼ਾ ਜੀ ਐਂਡ ਪਦਮ ਸ਼੍ਰੀ ਨਿਰਮਲ ਰਿਸ਼ੀ ਮੈਮ ਹੋਣੀ, ਰੁਪਿੰਦਰ ਰੂਪੀ ਜੀ, ਰਾਜ ਧਾਰੀਵਾਲ ਮੈਡਮ, ਸਰਦਾਰ ਸੋਹੀ ਸਾਹਿਬ, ਪ੍ਰਕਾਸ਼ ਗਾਧੂ ਭਾਜੀ, ਹਨੀ ਮੱਟੂ ਵੀਰਾ।
ਪਿਆਰ ਤਾਂ ਤੁਹਾਨੂੰ ਇੰਨਾ ਕਰਦੇ ਕਿ ਤੁਹਾਨੂੰ ਸੜਕ ਤੇ ਰੋਕ ਕੇ ਕੁੜੀਆਂ ਹੱਥ ਫੜ ਕੇ ਰੋਣ ਲੱਗ ਜਾਂਦੀਆਂ ਨੇ।
ਜੀ ਵੀਰੇ, ਮਤਲਬ ਪਸੰਦ ਕਰਦੇ ਵੀਰੇ, ਬਹੁਤ ਖੁਸ਼ੀ ਹੁੰਦੀ ਹੈ।
ਅਗਰ ਗੱਲ ਕਰੀਏ, ਆਫਰਸ ਬਹੁਤ ਲੰਬੇ ਸਮੇਂ ਤੋਂ ਆ ਰਹੇ ਸੀ ਕਿ ਹੁਣ ਫਾਈਨਲੀ ਤੁਹਾਨੂੰ ਜੋ ਚੀਜ਼ ਚਾਹੀਦੀ ਸੀ ਉਹ ਤੁਹਾਡੇ ਕੋਲ ਪਹੁੰਚੀ ਹੈ?
ਮੈਂ ਵੀ ਕਹਾਂ ਵੀਰੇ, ਇੰਨੇ ਆਫਰ ਨਹੀਂ ਆਉਂਦੇ ਸੀ, ਸਿੱਧੀ ਗੱਲ ਆ। ਮਤਲਬ ਜਿਹੜੀ ਮੂਵੀ ਆਉਂਦੀ ਸੀ, ਮਤਲਬ ਜਿਵੇਂ ਰੱਬ ਤੁਹਾਨੂੰ ਰਾਹ ਬਣਾ ਦਿੰਦਾ ਵੀ ਲੱਗਿਆ ਵੀ ਹਾਂ ਯਾਰ, ਆਹ ਐਗਜ਼ੈਕਟ ਚੀਜ਼ ਹੈ ਜਿਹੜੀ ਤੁਹਾਨੂੰ ਕਰਨੀ ਚਾਹੀਦੀ ਹੈ।
ਅਸੀਂ ਇੱਕ ਦੂਜੀ ਦੀ ਵੈਨਿਟੀਜ਼ ਵਿੱਚ ਜਾ ਕੇ ਬਹਿ ਜਾਂਦੇ ਸੀ, ਰੀਲਾਂ ਬਣਾਉਂਦੇ ਸੀ, ਹੱਸ ਖੇਡਦੇ ਸੀ ਬਹੁਤ।
ਸੋ ਪੁਰਾਣੀ ਰੰਜਿਸ਼ ਦੁਸ਼ਮਣੀ ਨੂੰ ਲੈ ਕੇ ਫਿਲਮ ਬਣਾਈ ਗਈ। ਇਹਨੂੰ ਸਟੋਰੀ ਨੂੰ ਉਲਝਾ ਕੇ ਫਿਰ ਵਧੀਆ ਤਰੀਕੇ ਨਾਲ ਸੁਲਝਾਇਆ ਗਿਆ।
ਦਾਦੀ ਨੇ ਮੇਰਾ ਵਿਆਹ ਰੱਖ ਦਿੱਤਾ ਹੈ, ਚੱਲ ਭੱਜ ਚੱਲੀਏ। ਨਾਨੀ ਨੇ ਮੇਰਾ ਵਿਆਹ ਫਿਕਸ ਕਰਤਾ, ਚੱਲ ਭੱਜ ਚੱਲੀਏ। ਚੱਲ ਭੱਜ ਚੱਲੀਏ।
ਚੱਲ ਭੱਜ ਚੱਲੀਏ ਫਿਰ।
ਉਹਦੇ ਨਾਲ ਨਾਲ ਇਹ ਵੀ ਇੱਕ ਮੈਸੇਜ ਹੈ ਵੀ ਤੁਸੀਂ ਘਰਦਿਆਂ ਦੀ ਸਹਿਮਤੀ ਨਾਲ ਤੁਹਾਨੂੰ ਵਿਆਹ ਕਰਨੇ ਚਾਹੀਦੇ ਆ, ਰਜਾਮੰਦੀ ਨਾਲ, ਵੀ ਜੇ ਤੁਹਾਡੀ ਜ਼ਿੰਦਗੀ 'ਚ ਕੋਈ ਪਿਆਰ ਮੁਹੱਬਤ ਹੈਗਾ ਤੇ ਤੁਸੀਂ ਆਪਣੇ ਘਰਦਿਆਂ ਨਾਲ ਸ਼ੇਅਰ ਕਰਕੇ ਤੇ ਵਧੀਆ ਤਰੀਕੇ ਨਾਲ ਉਹਨਾਂ ਦੀ ਰਜਾਮੰਦੀ ਨਾਲ ਕਰੋ।
ਚੱਲ ਚੱਲ ਚੱਲ, ਕੱਲ ਚੱਲੀਏ ਨੀ ਚਾਹੇ ਅੱਜ ਚੱਲੀਏ, ਬਹਿ ਕੇ ਕਰ ਤੂੰ ਸਲਾਹ, ਦੋਵੇਂ ਭੱਜ ਚੱਲੀਏ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਅਗਰ ਗੱਲ ਕਰੀਏ Ludhiana ਸ਼ਹਿਰ ਦੇ ਵਿੱਚ ਅਪਕਮਿੰਗ ਜਿਹੜੀ ਮੂਵੀ ਜਿਹੜੀ ਹੈ, ਸਪੈਸ਼ਲੀ ਆਡੀਅੰਸ ਜਿਹਦੀ ਵੇਟ ਕਰ ਰਹੀ ਸੀ ਕਾਫੀ ਲੰਬੇ ਸਮੇਂ ਤੋਂ, ਉਹਦਾ ਸਮਾਂ ਜਿਹੜਾ ਬਹੁਤ ਹੀ ਜ਼ਿਆਦਾ ਨਜ਼ਦੀਕ ਆ ਚੁੱਕਾ। ਮੈਂ ਗੱਲ ਕਰ ਰਿਹਾ ਚੱਲ ਭੱਜ ਚੱਲੀਏ। ਕੌਣ ਭਜਾ ਕੇ ਲੈ ਕੇ ਜਾ ਰਿਹਾ? ਸਾਡੇ ਨਾਲ ਇਸ ਟਾਈਮ ਪੂਰੀ Star Cast ਜਿਹੜੀ ਹੈ Ludhiana ਸ਼ਹਿਰ ਪਹੁੰਚ ਚੁੱਕੀ ਹੈਗੀ ਹੈ, ਦੀਦਾਰ ਜੀ, ਅਲੀਸ਼ਾ ਜੀ, ਨਾਲ ਹੀ ਨਾਲ Inder Chahal ਜੀ। ਤੇ ਆਓ ਫਿਰ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸੋ ਭਾਜੀ, ਅਗਰ ਗੱਲ ਕਰੀਏ, ਪਹਿਲਾਂ ਇੱਕ ਟੈਗ ਸੀਗਾ, ਬਹੁਤ ਖੂਬਸੂਰਤ ਟੈਗ ਸੀਗਾ ਚਾਕਲੇਟੀ ਬॉय ਦਾ, ਜੋ ਕਿ ਜਿੰਮੀ ਸ਼ੇਰਗਿੱਲ ਜਿਹਨੂੰ ਕਿਹਾ ਜਾਂਦਾ ਸੀਗਾ ਔਰ ਅੱਜ ਵੀ ਹੈ, ਪਰ ਹੌਲੀ ਹੌਲੀ ਕਰਕੇ ਯੂਥ ਦੇ ਦਿਲਾਂ ਦੇ ਵਿੱਚ, ਕੁੜੀਆਂ ਦੇ ਦਿਲਾਂ ਦੇ ਵਿੱਚ ਤੁਸੀਂ ਬਹੁਤ ਸਾਫ਼ ਤੌਰ ਤੇ ਇਹ ਚੀਜ਼ ਚ ਆ ਰਹੇ ਹੋ। ਟੈਗ ਜਿਹੜਾ ਤੁਹਾਡੇ ਕੋਲ ਆ ਚੁੱਕਾ ਹੈ, ਕਿੱਦਾਂ ਫੀਲ ਕਰਦੇ ਹੋ? ਹਾਂਜੀ, ਬਿਲਕੁਲ।
ਨਹੀਂ ਵੀਰੇ, ਇੰਨੇ ਚੁੱਕੇ ਮੈਂ ਪਹਿਲਾਂ ਸੁਣੀ ਜਾਂਦਾ ਸੀ, ਮੈਂ ਕਿਹਾ ਪਤਾ ਨਹੀਂ ਕਿਤੇ ਸ਼ਿਫਟ ਕਰੋਗੇ, ਬਟ ਨਹੀਂ ਵੀਰੇ, ਪਿਆਰ ਮਿਲਦਾ। ਚਾਕਲੇਟ ਚੁਕਲੇਟ ਦਾ ਮੈਨੂੰ ਪਤਾ ਨਹੀਂ।
ਪਿਆਰ ਤਾਂ ਤੁਹਾਨੂੰ ਇੰਨਾ ਕਰਦੇ ਕਿ ਤੁਹਾਨੂੰ ਸੜਕ ਤੇ ਰੋਕ ਕੇ ਕੁੜੀਆਂ ਹੱਥ ਫੜ ਕੇ ਰੋਣ ਲੱਗ ਜਾਂਦੀਆਂ ਨੇ।
ਜੀ ਵੀਰੇ, ਮਤਲਬ ਪਸੰਦ ਕਰਦੇ ਵੀਰੇ, ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਲੱਕੀ ਸਮਝਦਾ ਆਪਦੇ ਆਪ ਨੂੰ।
ਪਹਿਲਾਂ ਐਲਬਮ ਸੁਣਦੀਆਂ ਸੀ 10-10 ਗਾਣਿਆਂ ਦੀ, ਹੁਣ ਟਰੈਕ ਇੱਕ ਇੱਕ ਸਿੰਗਲ ਟਰੈਕ ਆਉਣ ਲੱਗ ਗਿਆ ਵਾ, ਹੈ ਨਾ? ਉਹ ਸਿੰਗਲ ਟਰੈਕ ਤੋਂ ਬਾਅਦ ਇੱਕ ਇਹੋ ਜਿਹੀ ਪਹਿਚਾਣ ਮਿਲਦੀ ਹੈ ਜੋ ਸਰੋਤਿਆਂ ਵੱਲੋਂ ਪਿਆਰ ਕੀਤਾ ਜਾਂਦਾ, ਦਿੱਤਾ ਜਾਂਦਾ, ਫਾਈਨਲੀ ਐਂਟਰੀ ਹੁੰਦੀ ਮੂਵੀ ਦੇ ਵਿੱਚ।
ਜੀ
ਤਾਂ ਲੇਕਿਨ ਤੁਸੀਂ ਥੋੜ੍ਹਾ ਸਲੋ ਆਏ ਹੋ, ਅਗਰ ਪਿੱਛੋਂ ਗੱਲ ਕਰੀਏ 2015 ਤੋਂ ਲੈ ਕੇ 2024 ਹੋ ਗਿਆ, ਸੋ ਇੰਨਾ ਸਮਾਂ ਕਿਸ ਤਰ੍ਹਾਂ ਲੱਗ?
ਜੀ ਵੀਰੇ, 2017 ਤੋਂ ਲੈ ਕੇ ਜੀ।
ਹਾਂਜੀ, 17 ਕਿੱਦਾਂ ਸਮਾਂ ਲੱਗਿਆ?
ਮਤਲਬ ਵੀਰੇ ਮੈਨੂੰ ਲੱਗਦਾ ਸੀ ਵੀ ਮੈਂ ਹੁਣ ਕਰਾਂ ਮੂਵੀ, ਮਤਲਬ ਕੋਈ ਐ ਸੱਚ ਕਿ ਜਦੋਂ ਮੈਂ ਪਹਿਲਾਂ ਗਾਣੇ ਕੀਤੇ ਸੀ ਕਦੇ ਸੋਚਿਆ ਨਹੀਂ ਸੀ ਕਦੇ ਫਿਲਮ ਵੀ ਕਰੂੰਗਾ, ਬਟ ਹੌਲੀ ਹੌਲੀ ਸਿੱਖਦਾ ਰਿਹਾ, ਸਿੱਖਦਾ ਰਿਹਾ, ਤਾਂ ਹੌਲੀ ਹੌਲੀ ਮੈਨੂੰ ਲੱਗਿਆ ਵੀ ਹੁਣ ਮੈਨੂੰ ਕਰਨੀ ਚਾਹੀਦੀ ਹੈ।
ਹੂੰ ਹੂੰ
ਹਜੇ ਵੀ ਸਿੱਖ ਹੀ ਰਿਹਾ, ਸਾਰੀ ਲਾਈਫ ਸਿੱਖਣ 'ਤੇ ਹੀ ਆ।
ਅਗਰ ਗੱਲ ਕਰੀਏ ਆਫਰਸ ਬਹੁਤ ਲੰਬੇ ਸਮੇਂ ਤੋਂ ਆ ਰਹੇ ਸੀ ਕਿ ਹੁਣ ਫਾਈਨਲੀ ਤੁਹਾਨੂੰ ਜੋ ਚੀਜ਼ ਚਾਹੀਦੀ ਸੀ ਉਹ ਤੁਹਾਡੇ ਕੋਲ ਪਹੁੰਚੀ ਹੈ?
ਮੈਂ ਵੀ ਕਹਾਂ ਵੀਰੇ ਇੰਨੇ ਆਫਰ ਨਹੀਂ ਆਉਂਦੇ ਸੀ, ਸਿੱਧੀ ਗੱਲ ਆ। ਮਤਲਬ ਜਿਹੜੀ ਮੂਵੀ ਆਉਂਦੀ ਸੀ, ਮਤਲਬ ਜਿਵੇਂ ਰੱਬ ਤੁਹਾਨੂੰ ਰਾਹ ਬਣਾ ਦਿੰਦਾ ਵੀ ਲੱਗਿਆ ਵੀ ਹਾਂ ਯਾਰ ਆਹ ਐਗਜ਼ੈਕਟ ਚੀਜ਼ ਹੈ ਜਿਹੜੀ ਤੁਹਾਨੂੰ ਕਰਨੀ ਚਾਹੀਦੀ ਹੈ। ਮਤਲਬ ਉਦੋਂ ਕਾਫੀ ਟਫ ਹੁੰਦਾ ਸੀ, ਬੱਸ 'ਤੇ ਜਾਣਾ, ਦਿੱਲੀ ਪਹੁੰਚਣਾ, ਕਦੇ ਕੰਪਨੀ ਦਾ ਨਹੀਂ ਪਤਾ ਹੁੰਦਾ ਸੀ, ਤਾਂ ਟਫ ਤਾਂ ਰਿਹਾ ਹੀ ਹੈ ਵੀਰੇ।
ਹੂੰ ਹੂੰ ਬਹੁਤ ਜ਼ਿਆਦਾ ਟਫ ਰਹਿੰਦਾ ਹੈ।
ਜੀ ਵੀਰੇ,
ਸੋ ਅਗਰ ਗੱਲ ਕਰੀਏ ਕਾਲਜ ਲਾਈਫ ਤੁਹਾਡੀ ਕਿੱਦਾਂ ਦੀ ਰਹੀ ਹੈ?
ਕਾਲਜ ਲਾਈਫ 'ਚ ਵੀਰੇ ਮੈਂ ਸੈਕਿੰਡ ਈਅਰ 'ਚ ਹੀ ਸਿੰਗਰ ਬਣ ਗਿਆ ਸੀ, ਸਾਲ ਕੀ ਲਾਇਆ ਮੈਂ ਕਾਲਜ, ਤਾਂ ਉਸ ਤੋਂ ਬਾਅਦ ਤਾਂ ਫਿਰ ਐਗਜ਼ਾਮਾਂ ਵੇਲੇ ਜਾਂਦੇ ਹੁੰਦੇ ਸੀ।
ਹੂੰ ਹੂੰ
ਸੋ ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਮਤਲਬ ਫੈਮਿਲੀ ਵੱਲੋਂ ਵੀ ਫੁੱਲ ਸਪੋਰਟ ਰਹੀ ਹੈ।
ਹੂੰ ਹੂੰ
ਤਾਂ ਉਹਨਾਂ ਨੇ ਵੀ ਕਿਹਾ ਸੀ ਜੋ ਤੇਰਾ, ਮਤਲਬ ਉਹਨਾਂ ਨੂੰ ਪਤਾ ਸੀ, ਪਤਾ ਲੱਗ ਹੀ ਜਾਂਦਾ ਪੇਰੈਂਟਸ ਨੂੰ, ਉਹ ਕਹਿੰਦੇ ਤੂੰ ਪਹਿਲਾਂ ਆਪਦਾ ਕਰ ਲੈ।
ਹੂੰ ਹੂੰ
ਟਾਈਮ ਦਿੱਤਾ ਸੀ ਉਹਨਾਂ ਨੇ, ਟਾਈਮ ਪੀਰੀਅਡ ਦਿੱਤਾ ਸੀ, ਤਾਂ ਰੱਬ ਨੇ ਬਾਂਹ ਫੜੀ ਤੁਹਾਡੇ ਸਾਹਮਣੇ।
ਬਿਲਕੁਲ, ਬਹੁਤ ਬਖੂਬ ਕਰ ਰਹੇ ਹੈਗੇ ਹੋ ਗੱਲ ਕਰੀਏ, ਔਰ ਫਿਲਮਾਂ ਮੈਨੂੰ ਲੱਗਦਾ ਕਿ ਤੁਹਾਡੇ ਇਸ ਤੋਂ ਬਾਅਦ ਵੀ ਕੋਈ ਅੱਧੀ ਤਿਆਰ ਪਈ ਹੈ ਇਸ ਟਾਈਮ।
ਜੀ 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 ਵੀਰੇ, ਬਣ ਰਹੀਆਂ ਵੀਰੇ, ਹਜੇ ਜਲਦੀ ਦੱਸਾਂਗੇ ਵੀਰੇ।
ਹਾਂਜੀ।
ਮੈਨੂੰ ਪੰਜਾਬੀ ਮੂਵੀ ਬਹੁਤ ਪਸੰਦ ਆ ਤੇ ਮੈਂ ਬਹੁਤ ਕਿਸਮਤ ਵਾਲੀ ਸਮਝਦੀ ਹਾਂ ਆਪਣੇ ਆਪ ਨੂੰ ਤੇ ਮੈਨੂੰ ਪੰਜਾਬੀ ਵਿੱਚ ਲਾਈਕ ਡੈਬਿਊ ਕਰਨ ਜਾ ਰਹੀ ਹਾਂ ਮੈਂ।
ਹੂੰ ਹੂੰ
ਮੂਵੀ ਮੈਨੂੰ ਐਕਚੁਅਲੀ ਕੋ ਪ੍ਰੋਡਿਊਸਰ ਤੋਂ ਮਿਲੀ ਸੀ ਤੇ ਜਿਹੜਾ ਮੇਰਾ ਕੈਰੈਕਟਰ ਹੈਗਾ ਉਹ ਬਾਹਰ ਤੋਂ ਹੈਗਾ, ਮੇਰੀ ਤਰ੍ਹਾਂ ਹੀ ਹੈਗਾ ਹੈ।
ਬਿਲਕੁਲ ਬਿਲਕੁਲ
ਤਦੀ ਉਹ ਮੈਚ ਮੈਚ ਕਰਕੇ।
ਮੈਚ ਕਰ ਗਿਆ। ਅੱਛਾ, ਭਜਾਨ ਦੇ ਵਿੱਚ ਚੱਲ ਭੱਜ ਚਲੀਏ, ਭਾਜੀ ਕਿੱਦਾਂ ਭਜਾਨ ਦੇ ਵਿੱਚ ਤੁਸੀਂ ਕਾਮਯਾਬ ਹੋਏ? ਇੱਕ ਨਹੀਂ ਦੋ ਦੋ ਐਕਟਰਸ ਫਿਲਮ ਦੇ ਵਿੱਚ
ਮੈਂ ਕਾਮਯਾਬ ਹੋਇਆ ਹੀ ਨਹੀਂ ਵੀਰੇ, ਫਿਲਮ ਦੇਖੋਗੇ ਤੁਹਾਨੂੰ ਪਤਾ ਲੱਗੂਗਾ। ਮੈਂ ਭੱਜੀ ਗਿਆ, ਭੱਜੀ ਗਿਆ, ਕਾਮਯਾਬ ਨਹੀਂ ਹੋਇਆ, ਤੁਹਾਨੂੰ ਫਿਲਮ 'ਚ ਪਤਾ ਲੱਗੂਗਾ।
ਕਾਮਯਾਬ ਨਹੀਂ ਹੋਏ। ਤੁਸੀਂ ਕਿੱਦਾਂ ਇਹਨਾਂ ਨਾਲ ਮਿਲੇ ਫਿਲਮ ਦੇ ਵਿੱਚ?
ਹੁਣ ਇਹ ਗੱਲ ਮੈਂ ਥੋੜਾ ਦੱਸ ਸਕਦੀ ਹਾਂ, ਤੁਸੀਂ ਜਾ ਕੇ ਵੇਖਿਓ ਹੁਣ।
ਅੱਛਾ, ਫਿਲਮ ਦੇ ਮੂਮੈਂਟਸ ਕਿੱਦਾਂ ਰਹੇ? ਕਿਉਂਕਿ ਤੁਹਾਡੇ ਦੋਨਾਂ ਵਾਸਤੇ ਇੱਕ ਫਸਟ ਮੂਵੀ ਹੈ, ਦੀਦਾਰ ਭਾਜੀ ਸੀਨੀਅਰਸ ਨੇ, ਵਿੱਚ ਬਹੁਤ ਸਾਰੇ ਸੀਨੀਅਰ ਆਰਟਿਸਟ ਹੋਰ ਵੀ ਨੇ, ਉਹਨਾਂ ਨਾਲ ਕੰਮ ਕਰਕੇ ਕਿੱਦਾਂ ਲੱਗਿਆ?
ਬਹੁਤ ਵਧੀਆ ਲੱਗਾ, ਬਹੁਤ ਸਾਰੇ ਬਹੁਤ ਐਕਸਪੀਰੀਅੰਸ ਨੇ ਤੇ I remember on set ਸਾਰੇ ਵੀ ਮੈਨੂੰ ਬਹੁਤ ਸਪੋਰਟ ਕਰਦੇ। ਮੈਨੂੰ ਇੱਕ ਸ਼ਬਦ ਵੀ ਨਹੀਂ ਆਉਂਦਾ ਸੀ ਪੰਜਾਬੀ ਦਾ ਜਦੋਂ ਅਸੀਂ ਸ਼ੂਟ ਕਰ ਰਹੇ ਸੀ ਤੇ ਸਾਰੇ ਨੇ ਬਹੁਤ ਤਸੱਲੀ, ਕੰਫਰਟ ਕੀਤਾ ਮੈਨੂੰ ਸੈੱਟ ਤੇ।
ਹੂੰ
ਇਹਨਾਂ ਦਾ ਨਾਮ ਕੰਮ ਕਰਕੇ ਵੀ ਬਹੁਤ ਵਧੀਆ ਲੱਗਾ। ਅਸੀਂ ਇੱਕ ਦੂਜੀ ਦੀ ਵੈਨਿਟੀਜ਼ ਵਿੱਚ ਜਾ ਕੇ ਬਹਿ ਜਾਂਦੇ ਸੀ, ਰੀਲਾਂ ਬਣਾਉਂਦੇ ਸੀ, ਹੱਸ ਖੇਡਦੇ ਸੀ, ਬਹੁਤ
ਸਹੀ ਗੱਲ, ਰੀਲਾਂ ਬਹੁਤ ਬਣਾਈਆਂ ਨੇ।
ਦੀਦਾਰ ਭਾਈ ਦਾ ਅਕਸਰ ਬਹੁਤ ਫੇਮਸ ਰੀਲਾਂ ਤੇ ਮੈਨੂੰ ਲੱਗਦਾ ਭਾਈ ਦੇ ਪਿੱਛੇ ਪਿੱਛੇ ਭਾਜੀ ਅੱਗੇ ਅੱਗੇ ਨੇ।
ਮਜ਼ਾ ਆਉਂਦਾ ਸੀ। ਹਾਂ,
ਅਸੀਂ ਕਹਿੰਦੇ ਨੇ ਵੀਰੇ ਕਲੈਬ ਕਰਕੇ ਮਾੜੀ ਜਿਹੀ ਪਾਇਓ ਇੱਕ ਅੱਧੀ ਰੀਲ ਵੀ ਚੱਲੇ।
ਸੋ ਭਾਜੀ ਕਿੱਦਾਂ ਦੇਖਦੇ ਹੋ ਸੋਸ਼ਲ ਮੀਡੀਆ ਨੂੰ ਗੱਲ ਕਰੀਏ ਤਾਂ?
ਤੁਹਾਡੇ ਵਾਂਗੂ ਹੀ ਵੇਹਨਾ ਹੈ।
ਨਹੀਂ, ਮੈਨੂੰ ਤਾਂ ਸੱਚੀ ਬਹੁਤ ਪਿਆਰ ਹੈ ਸੋਸ਼ਲ ਮੀਡੀਆ ਦੇ ਨਾਲ।
ਮਤਲਬ ਬੜਾ ਵਧੀਆ ਪਲੇਟਫਾਰਮ ਹੈ ਭਾਜੀ ਵੀ ਤੁਸੀਂ ਆਪਣਾ, ਜੇ ਤੁਹਾਡੇ ਕੋਲ ਕੋਈ ਚੰਗਾ ਸਾਫ ਸੁਥਰਾ ਟੈਲੈਂਟ ਹੈਗਾ ਤੇ ਸੋਸ਼ਲ ਮੀਡੀਆ ਜਰੀਏ ਤੁਸੀਂ ਆਪਣਾ ਟੈਲੈਂਟ ਜਿਹੜਾ ਵਿਖਾ ਸਕਦੇ ਹੋ ਲੋਕਾਂ ਨੂੰ। ਸੋ ਜਦੋਂ ਚੰਗੀਆਂ ਗੱਲਾਂ, ਚੰਗਾ ਕੰਟੈਂਟ ਲੈ ਕੇ ਆਓਗੇ, ਚਾਹੇ ਉਹ ਗਾਇਕੀ ਹੋਵੇ, ਚਾਹੇ ਉਹ ਕਾਮੇਡੀ ਆ, ਜਾਂ ਕਿਸੇ ਵੀ ਚੀਜ਼ ਨਾਲ ਤੁਸੀਂ ਪਿਆਰ ਕਰਦੇ ਆ, ਤੁਹਾਡੇ ਅੰਦਰ ਪੈਸ਼ਨ ਆ। ਸੋ ਇਹ ਤੁਹਾਡੇ ਕੋਲ ਇੱਕ ਫੋਨ ਦੇ ਅੰਦਰ ਤੁਹਾਡਾ ਕੈਮਰਾ ਆ, ਤੁਸੀਂ ਆਪਣੀ ਚੰਗੀ ਚੀਜ਼ ਬਣਾ ਕੇ ਜਦੋਂ ਆਪਣੇ ਅਕਾਊਂਟ ਤੇ ਅਪਲੋਡ ਕਰੋਗੇ, ਉਹ ਲੋਕੀ ਪਿਆਰ ਦੇਣਗੇ ਜੇ ਕੰਟੈਂਟ ਚੰਗਾ ਹੈ।
ਹੂੰ ਹੂੰ ਸਰ, ਮੂਵੀ ਕਿਸ ਤਰ੍ਹਾਂ ਦੀ, ਦਰਸ਼ਕਾਂ ਨੂੰ ਦੱਸੋ।
ਮੂਵੀ ਬਹੁਤ ਸੋਹਣੀ ਬਣੀ ਹੋਈ ਆ। ਸੋ ਇਹਦੇ ਵਿੱਚ ਜਿੱਦਾਂ ਟ੍ਰੇਲਰ ਦੇ ਵਿੱਚ ਤੁਸੀਂ ਸਾਰਿਆਂ ਵੇਖਿਆ ਕਿ ਬੜਾ ਭੱਜਾ ਭਜਾਈ ਵਿਖਾਈ ਗਈ ਹੈ। ਮੈਂ ਵੀ ਇੱਕ ਕੁੜੀ ਉਹਦੀ ਨਾਲ ਦੇ ਪਿੰਡ ਦੀ, ਸੱਜੇ ਪਿੰਡ ਦੀ ਲੈਣ ਦੀ ਭਜਾ ਕੇ। ਸੋ ਪੁਰਾਣੀ ਰੰਜਿਸ਼ ਦੁਸ਼ਮਣੀ ਨੂੰ ਲੈ ਕੇ ਫਿਲਮ ਬਣਾਈ ਗਈ। ਇਹਨੂੰ ਸਟੋਰੀ ਨੂੰ ਉਲਝਾ ਕੇ ਫਿਰ ਵਧੀਆ ਤਰੀਕੇ ਨਾਲ ਸੁਲਝਾਇਆ ਗਿਆ ਔਰ ਮੈਸੇਜ ਦਿੱਤਾ ਗਿਆ ਬਹੁਤ ਵਧੀਆ ਤਰੀਕੇ ਨਾਲ, ਵੀ ਜੋ ਐਕਚੁਅਲ 'ਚ ਟ੍ਰੇਲਰ 'ਚ ਵਿਖਾਇਆ ਵੀ ਕੁੜੀ ਭਜਾਉਣ ਦੀ ਗੱਲ ਹੋ ਰਹੀ ਆ, ਭੱਜਾ ਭਜਾਈ ਦੀ। ਸੋ ਉਹਦੇ ਨਾਲ ਨਾਲ ਇਹ ਵੀ ਇੱਕ ਮੈਸੇਜ ਆ ਵੀ ਤੁਸੀਂ ਘਰਦਿਆਂ ਦੀ ਸਹਿਮਤੀ ਨਾਲ ਤੁਹਾਨੂੰ ਵਿਆਹ ਕਰਨੇ ਚਾਹੀਦੇ ਆ, ਰਜਾਮੰਦੀ ਨਾਲ, ਵੀ ਜੇ ਤੁਹਾਡੀ ਜ਼ਿੰਦਗੀ 'ਚ ਕੋਈ ਪਿਆਰ ਮੁਹੱਬਤ ਹੈਗਾ ਤੇ ਤੁਸੀਂ ਆਪਣੇ ਘਰਦਿਆਂ ਨਾਲ ਸ਼ੇਅਰ ਕਰਕੇ ਤੇ ਵਧੀਆ ਤਰੀਕੇ ਨਾਲ ਉਹਨਾਂ ਦੀ ਰਜਾਮੰਦੀ ਨਾਲ ਕਰੋ।
ਕਾਸਟ ਕਿਹੜੀ ਕਿਹੜੀ ਮੂਵੀ ਦੇ ਹੋਰ ਦੇਖਣ ਨੂੰ ਮਿਲੇਗੀ?
ਇੰਦਰ ਬਾਈ ਹੋਣੀ ਆ, ਰੁਬੀਨਾ ਜੀ ਨੇ, ਸਾਡੇ ਅਲੀਸ਼ਾ ਜੀ ਐਂਡ ਪਦਮ ਸ਼੍ਰੀ ਨਿਰਮਲ ਰਿਸ਼ੀ ਮੈਮ ਹੋਣੀ, ਰੁਪਿੰਦਰ ਰੂਪੀ ਜੀ, ਰਾਜ ਧਾਰੀਵਾਲ ਮੈਡਮ, ਸਰਦਾਰ ਸੋਈ ਸਾਹਿਬ, ਪ੍ਰਕਾਸ਼ ਗਾਦੂ ਭਾਜੀ,
ਸਰਦਾਰ ਸੋਈ ਸਾਹਿਬ, ਹਨੀ ਬਾਈ ਜੀ, ਹਨੀ ਮੱਟੂ।
ਕਾਫੀ ਲੰਬੀ ਕਾਸਟ ਹੈ।
ਹਨੀ ਮੱਟੂ ਵੀਰਾ, ਬਹੁਤ
ਸਾਨੂੰ ਆਪ ਨੂੰ ਨਹੀਂ ਯਾਦ ਹੁੰਦਾ
ਹਨੀ ਮੱਟੂ ਜੀ,
ਕਾਸਟਿੰਗ ਆ, ਮਤਲਬ ਨੇਹਾ ਡਿਆਲ ਜੀ। ਸੋ ਹਾਂਜੀ, ਉਹ ਮਤਲਬ ਬਹੁਤ ਕਾਸਟਿੰਗ ਆ ਲੰਮੀ ਚੌੜੀ ਔਰ ਬਹੁਤ ਪਰਿਵਾਰਕ ਜੀ ਫਿਲਮ ਆ, ਤੁਹਾਨੂੰ ਆਪਣਾਪਨ ਮਾਹੌਲ ਫੀਲ ਹੋਊਗਾ ਵੇਖ ਕੇ ਫਿਲਮ।
ਹਨੀ ਮੱਟੂ ਜੀ।
ਅੱਛਾ, ਮੂਵੀ 'ਚ ਭਾਜੀ ਵੀ ਹੈਗੇ ਨੇ, ਕੋਈ ਇਹੋ ਜਿਹਾ ਸੀਨ ਜਿਹਦੇ ਤੇ ਤੁਹਾਨੂੰ ਬਹੁਤ ਹੀ ਜ਼ਿਆਦਾ ਹਾਸਾ ਆਵੇ, ਯਾਦਗਾਰ ਸੀਨ ਬਣ ਗਿਆ ਤੁਹਾਡੇ ਸਾਰਿਆਂ ਵਾਸਤੇ?
ਸਾਡੇ ਲਈ ਤੇ ਭਾਜੀ ਸਾਰੀ ਫਿਲਮ ਹੀ ਯਾਦਗਾਰ ਹੈ, ਉਹ ਸਾਡੇ ਲਈ ਸਾਰੇ ਸੀਨ ਯਾਦਗਾਰ, ਕਿਉਂਕਿ ਉਹ ਜਦੋਂ ਫਿਲਮ ਸ਼ੁਰੂ ਹੋਈ ਉਦਣ ਹੜ੍ਹ ਆ ਗਏ ਸੀਗੇ, ਉਦਣ ਤੋਂ ਹੀ ਪਾਣੀ ਸ਼ੁਰੂ ਹੋਇਆ ਸੀਗਾ।
ਹੂੰ ਹੂੰ
ਈਵਨ ਕਿ ਅੱਗੇ ਪਿੱਛੇ ਵੀ ਇੰਟਰਵਿਊ 'ਚ ਅਸੀਂ ਦੱਸਿਆ ਵੀ ਰੁਪਿੰਦਰ ਰੂਪੀ ਮੈਮ ਹੁਣਾਂ ਦੀ ਗੱਡੀ ਜਿਹੜੀ ਉਹ ਪਾਣੀ ਦੇ ਵਿੱਚ ਡੁੱਬ ਗਈ ਸੀਗੀ ਪੂਰੀ ਬੁਰੇ ਤਰੀਕੇ ਨਾਲ।
ਟਰਾਲੀ ਰਾਹੀਂ ਕੱਢਿਆ ਉਹਨਾਂ ਨੂੰ।
ਸੋ ਟਰਾਲੀ ਟਰੈਕਟਰ ਲਿਆ ਕੇ ਲਾਗੇ ਤੇ ਫਿਰ ਉਹ ਪਿੰਡ ਵਾਲਿਆਂ ਨੇ ਨਾਲ ਹੈਲਪ ਕੀਤੀ ਤੇ ਉਹਨਾਂ ਨੂੰ ਬਾਹਰ ਕੱਢਿਆ। ਪਾਣੀ ਦੇ ਗੱਡੀ ਦੇ ਅੰਦਰ ਪਾਣੀ ਭਰ ਗਿਆ ਸੀਗਾ ਸਾਰਾ। ਸੋ ਬਹੁਤ ਉਦੋਂ ਗਰਮੀ ਵੀ ਬਹੁਤ ਜ਼ਿਆਦਾ ਸੀਗੀ ਉਹਨਾਂ ਦਿਨਾਂ ਜੂਨ ਜੁਲਾਈ 'ਚ, ਤੇ ਉਧਰੋਂ ਪਾਣੀ ਆ ਗਿਆ, ਥੋੜੇ ਦਿਨਾਂ ਦੀ ਬ੍ਰੇਕ ਵੀ ਕਰਨੀ ਪਈ ਐਂਡ ਗਰਮੀ ਬਹੁਤ ਜ਼ਿਆਦਾ ਹੋ ਗਈ ਸੀਗੀ ਬਾਅਦ 'ਚ।
ਹੂੰ ਹੂੰ
ਤੇ ਉਹ ਜਿੰਨੀ ਵੀ ਸਾਰੀ ਟੀਮ ਨੇ ਮਿਹਨਤ ਕੀਤੀ ਉਹ ਮੁੱਲ ਮੋੜਿਆ, ਬਹੁਤ ਸੋਹਣੀ ਮੇਕਿੰਗ ਹੋਈ। ਮੇਰਾ ਤੇ ਬੜਾ ਪਵਾੜੇ ਜਿਹੇ ਵਾਲਾ ਕਿਰਦਾਰ ਹੈ ਫਿਲਮ 'ਚ, ਵੀ ਦੁਸ਼ਮਣੀ ਜਿਹੜੀ ਉਹ ਮੇਰੇ ਤੋਂ ਹੀ ਸ਼ੁਰੂ ਹੁੰਦੀ, ਵੀ ਜਿਹੜੀ ਦੁਸ਼ਮਣੀ 30 ਸਾਲ ਪੁਰਾਣੀ ਹੋ ਗਈ ਸੀਗੀ ਤੇ ਉਹ ਨਾਲ ਦੇ ਪਿੰਡ ਵਾਲਿਆਂ ਦੀ ਕੁੜੀ ਜਿਹੜੀ ਨਵੇਂ ਸਿਰਿਓਂ ਭਜਾ ਕੇ ਲੈ ਆਂਦੀ।
ਇਹੀ ਕੁੜੀ ਕੱਢ ਕੇ ਲਿਆਉਂਦਾ, ਕੁੜੀ ਇਹੀ ਕੱਢ ਕੇ ਲਿਆਉਂਦੇ ਹੁੰਦੇ ਨੇ। ਇਹਨਾਂ ਨੇ ਸਾਰੇ ਪੰਗੇ ਪਾਏ, ਫਿਰ ਇਹਨਾਂ ਨੇ ਐਂਡ ਤੱਕ ਮੈਨੂੰ
ਸੋ ਉਹਨਾਂ ਨੇ ਵੀ ਸਾਡੀ 30 ਸਾਲ ਪਹਿਲਾਂ ਕੋਈ ਭਜਾਈ ਹੋਣੀ, ਫਿਰ ਦੁਸ਼ਮਣੀ ਚੱਲਦੀ ਸੀ ਦਿਲਾਂ ਦਿਮਾਗਾਂ 'ਚ ਵੀ ਕੋਈ ਕਿਤੇ ਨਾ ਕਿਤੇ ਬਦਲਾ ਲਵਾਂਗੇ। ਉਸ ਤੋਂ ਸਾਡਾ ਸੂਤਰ ਲੱਗਾ, ਫਿਰ ਅਸੀਂ ਭਜਾ ਲਈ।
ਦੁਖੀ ਮੈਂ ਹੋਇਆ ਬਸ।
ਤੁਸੀਂ ਮੂਵੀ ਵੇਖੋਗੇ ਤੇ ਜਿਹੜੀ ਫੈਮਿਲੀ ਦੇ ਨਾਲ ਗੱਲਾਂ ਹੁੰਦੀਆਂ ਨਾ, ਤੁਸੀਂ ਵੀ ਬਹੁਤ ਰਿਲੇਟ ਕਰੋਗੇ, ਜਿੱਦਾਂ ਫੈਮਲੀਆਂ
ਮਤਲਬ ਫੈਮਿਲੀ ਬੇਸਡ ਮੂਵੀ ਹੈ ਵੀਰੇ, ਪਰਿਵਾਰਕ ਮੂਵੀ ਹੈ, ਛੋਟਾ ਵੱਡਾ ਸਾਰੇ, ਵੱਡਿਆਂ ਲਈ ਹੈ, ਛੋਟਿਆਂ ਲਈ, ਯੰਗਸਟਰਸ ਲਈ।
ਹਟ ਕੇ ਭਾਜੀ ਕੰਟੈਂਟ ਜਿਹੜਾ ਵਾ ਕੋਈ ਨਾ ਕੋਈ ਤੇ ਵੱਖਰਾ, ਹਰ ਹਰ ਫਿਲਮ ਦਾ ਕੰਟੈਂਟ ਵੇਖੋ, ਜਦੋਂ ਡਾਇਰੈਕਟਰ ਜਾਂ ਰਾਈਟਰ ਡਿਸਾਈਡ ਕਰਦੇ ਆ, ਪ੍ਰੋਡਿਊਸਰ ਡਿਸੀਜਨ ਲੈਂਦੇ ਆ, ਸੋ ਕਲੀਅਰ ਜਿਹੀ ਗੱਲ ਹੈ ਵੀ ਜਦੋਂ ਉਹਨਾਂ ਨੇ ਇੰਨਾ ਸਿਨੇਮਾ ਵੇਖਿਆ ਹੁੰਦਾ, ਉਹਨਾਂ ਨੂੰ ਵੱਖਰਾ ਲੱਗਦਾ, ਤਾਂ ਹੀ ਉੱਤੇ ਡਿਸੀਜਨ ਲਿਆ ਜਾਂਦਾ ਕਿਉਂਕਿ ਨਹੀਂ ਤੇ ਕਿਉਂ ਕਿਸੇ ਚੀਜ਼ ਬਣੀ ਤੇ ਕਿਉਂ ਕੋਈ 5-7 ਕਰੋੜ ਰੁਪਈਆ ਰਿਪੀਟ ਲਾਊਗਾ? ਸੋ ਜਦੋਂ ਵੱਖਰਾ ਲੱਗਦਾ ਆ, ਸੋ ਇਦਾਂ ਹੀ ਹੈ ਸਾਡੀ ਫਿਲਮ ਦਾ ਕੰਟੈਂਟ ਆ, ਕਿਸੇ ਦੇ ਨਾਲ ਕੋਈ ਮੈਚ ਨਹੀਂ ਕਰਦਾ।
ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੰਜੇ ਅਤੇ ਅਮਿਤ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ, ਜੁੜੇ ਰਹੋ Ludhiana Live ਦੇ ਨਾਲ।